SANJH ਤੇ ਆਪ ਸਭ ਦਾ ਹਾਰਦਿਕ ਸਵਾਗਤ। ਅੱਜ ਦੇ ਇੱਕ ਮਿਨੀ ਵਲੌਗ 'ਚ ਅਸੀਂ ਤੁਹਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣ ਜਾ ਰਹੇ ਹਾਂ। ਇਸ ਵਕਤ ਅਸੀਂ ਮੌਜੂਦ ਹਾਂ ਉੱਤਰਾਖੰਡ ਦੇ ਜ਼ਿਲ੍ਹਾ ਹਰਿਦੁਆਰ ਤੇ ਇਹ ਜੋ ਤੁਸੀਂ ਸਕਰੀਨ ਤੇ ਚੱਲਦਾ ਹੋਇਆ ਮੈਚ ਦੇਖ ਰਹੇ ਹੋ, ਇਹ ਕਿਸੇ ਟੂਰਨਾਮੈਂਟ ਦਾ ਹਿੱਸਾ ਨਹੀਂ ਹੈ, ਸਗੋਂ ਇਹ ਇੱਕ ਪਿੰਡ ਪੱਧਰ ਤੇ ਕੀਤਾ ਗਿਆ ਉਪਰਾਲਾ ਹੈ, ਜਿਸ ਦੇ ਤਹਿਤ ਰੋਜ਼ਾਨਾ ਰਾਤ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੋਂ ਦੇ ਜਿਹੜੇ ਪਲੇਅਰ ਹੈ ਉਹ ਰਾਤ ਨੂੰ ਮੈਚ ਖੇਡਦੇ ਆ। ਅ, ਇਹ ਤੁਸੀਂ ਕਹਿ ਸਕਦੇ ਹੋ ਵੀ ਇਹ ਮੈਚ ਦੀ ਪ੍ਰੈਕਟਿਸ ਕਰਦੇ ਆ ਤੇ ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਇਨਾਮ ਦੀ ਝਾਕ ਤੋਂ ਇਹ ਰੋਜ਼ਾਨਾ ਇੱਥੇ ਇਕੱਠੇ ਹੁੰਦੇ ਆ ਤੇ ਰਾਤ ਨੂੰ ਮੈਚ ਖੇਡਦੇ ਆ। ਤੇ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਜਿੰਨੇ ਵੀ ਇਹ ਪਲੇਅਰ ਹੈ, ਇਹ ਸਾਰੇ ਬਹੁਤ ਵਧੀਆ ਪਲੇਅਰ ਹੈ। ਦਿਨੇ ਸਾਰੇ ਆਪੋ ਆਪਦੇ ਕੰਮਾਂ ਕਾਜਾਂ ਤੇ ਹੁੰਦੇ ਆ, ਵੱਖ-ਵੱਖ ਫੀਲਡ ਨਾਲ ਜੁੜੇ ਹੋਏ ਇਹ ਪਲੇਅਰ ਹੈ ਤੇ ਰਾਤ ਨੂੰ ਇਹਨਾਂ ਨੇ ਰੋਜ਼ਾਨਾ ਰਾਤ ਨੂੰ ਆ ਕੇ ਮੈਚ ਖੇਡਣਾ ਹੁੰਦਾ ਹੈ। ਪਹਿਲਾਂ ਇਹਨਾਂ ਨੇ ਆਪਦੇ ਪਿੰਡ ਲੈਵਲ ਤੇ ਸ਼ੁਰੂ ਕੀਤਾ ਸੀ ਤੇ ਹੁਣ ਆਸ-ਪਾਸ ਦੇ ਪਿੰਡਾਂ ਤੋਂ ਵੀ ਟੀਮਾਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਸਾਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਹੈ ਕਿ ਇਹਨਾਂ ਦੇ ਜਿਹੜੇ ਮੈਚ ਹੈ, ਇਹ ਬਿਨਾਂ ਕਿਸੇ ਇਨਾਮ, ਬਿਨਾਂ ਕਿਸੇ ਲਾਲਚ ਤੋਂ ਰੋਜ਼ਾਨਾ ਖੇਡਦੇ ਆ। ਨਾ ਹੀ ਇਸ ਦਾ ਇਹ ਕੋਈ ਪ੍ਰਚਾਰ ਕਰਦੇ ਆ ਤੇ ਨਾ ਹੀ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਵਗੈਰਾ ਪਾਉਂਦੇ ਆ। ਸੋ ਅਸੀਂ ਇੱਥੋਂ ਦੀ ਲੰਘ ਰਹੇ ਸੀ ਤਾਂ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਅਸੀਂ ਥੋੜ੍ਹੀ ਜਿਹੀ ਇੱਕ ਵੀਡੀਓ ਬਣਾਉਣੀ ਚਾਹੁੰਦੇ ਹਾਂ ਤੇ ਇਹਨਾਂ ਨੇ ਇਜਾਜ਼ਤ ਦੇ ਦਿੱਤੀ। ਇਸ ਮਿਨੀ ਵਲੌਗ ਰਾਹੀਂ ਅਸੀਂ ਸਿਰਫ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੋਂ ਦੇ ਪਲੇਅਰਾਂ ਦੇ ਵਿੱਚ ਇੰਨਾ ਜਜ਼ਬਾ ਹੋਵੇ ਖੇਡ ਪ੍ਰਤੀ, ਉਹ ਨਸ਼ੇ ਤੋਂ ਕਿੰਨੇ ਦੂਰ ਰਹਿੰਦੇ ਹੋਣਗੇ, ਕਿਉਂਕਿ ਦਿਨੇ ਸਾਰਾ ਦਿਨ ਕੰਮ ਕਰਨਾ ਤੇ ਰਾਤ ਨੂੰ ਮੈਚ ਖੇਡਣਾ ਇਹ ਕੋਈ ਆਸਾਨ ਗੱਲ ਨਹੀਂ ਹੈ। ਸੋ ਆਪਣੇ ਪੰਜਾਬ 'ਚ ਵੀ ਕੋਈ ਇੱਦਾਂ ਦਾ ਪਿੰਡ ਹੈ ਜਾਂ ਕੋਈ ਸ਼ਹਿਰ ਜਾਂ ਕਸਬਾ ਜਿੱਥੇ ਇੱਦਾਂ ਦੇ ਮੈਚ ਖੇਲੇ ਜਾਂਦੇ ਹੋਣ, ਤਾਂ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ।